ਤੁਹਾਡਾ ਆਪਣਾ ranjodh singh Ramgarhia। ਅੱਜ ਅਸੀਂ ਆਏ ਹਾਂ ਜੀ ਹਿਮਾਚਲਪ੍ਰਦੇਸ਼। ਇਸ ਟਾਈਮ ਅਸੀਂ ਖੜ੍ਹੇ ਹਾਂ ਪਰਮਾਣੂ ਸ਼ਹਿਰ ਦੇ ਵਿੱਚ ਟਰਿੰਬਲ ਟਰੇਨ। ਮੇਰੇ ਨਾਲ ਮਾਸਟਰ ਜੀ ਨੇ, ਕਰਮਜੀਤ ਸਿੰਘ ਜੀ। ਬੁਲਾਓ ਫਤਿਹ ਮਾਸਟਰ ਜੀ।
ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੜਾ ਮਨਮੋਹਕ ਦ੍ਰਿਸ਼ ਹੈ ਟਿੰਬਰ ਟ੍ਰੇਨ ਟਰਾਲੀ ਦਾ। ਦੇਖ ਰਹੇ ਹਾਂ ਅਸੀਂ, ਬੱਚਿਆਂ ਨੂੰ ਦਿਖਾ ਰਹੇ ਹਾਂ ਤੇ ਸੁਣਿਆ ਵੀ ਏਸ਼ੀਆ ਦੀ ਸਭ ਤੋਂ ਅ, ਡੂੰਘੀ ਖਾਈ ਹੈ ਇਹ। ਇੱਥੋਂ ਉੱਪਰ ਜਾਂਦੀ ਹੈ ਹੋਟਲ ਦੇ ਵਿੱਚ ਇਹ ਟਿੰਬਰ ਟ੍ਰੇਨ। ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਨਜ਼ਾਰਾ।
ਬਾਕੀ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾ ਰਹੇ ਹਾਂ ਜੀ ਅੱਗੇ ਸਾਰਾ ਪ੍ਰੋਜੈਕਟ ਤੁਹਾਨੂੰ ਵਿਖਾਵਾਂਗੇ। ਤੇ ਸਭ ਤੋਂ ਜਿਹੜੀ ਵੱਡੀ ਗੱਲ ਆ ਇੱਥੋਂ ਦੀ ਖੂਬਸੂਰਤੀ ਵੀ ਇੱਥੋਂ ਦੇ ਜਿਹੜੇ ਦਰਖਤ ਨੇਗੇ, ਹਵਾ, ਪੋਲਿਊਸ਼ਨ ਹੈ ਨਾ, ਬੜਾ ਸ਼ਾਂਤ ਹੈਗਾ। ਆਓ ਸਾਡੇ ਨਾਲ ਜੁੜੇ ਰਹੋ। ਜੀ ਭਰਾਵੋ, ਉਹ ਸਾਹਮਣੇ ਤੁਹਾਨੂੰ ਨਜ਼ਰ ਸ਼ਾਇਦ ਆਉਂਦਾ ਹੋਵੇ, ਉਹ ਸਭ ਤੋਂ ਉੱਚੀ ਪਹਾੜੀ ਆ, ਉਹਦੇ ਉੱਪਰ ਟਰਿੰਬਲ ਟਰੇਨ ਜਾਂਦੀ ਆ ਇਹ। ਤੇ ਪਹਿਲਾਂ ਤੁਹਾਨੂੰ ਥੱਲੇ ਵਿਊ ਦਿਖਾ ਦਈਏ। ਤੇ ਅਸੀਂ ਆਹ ਡੂੰਘੀ ਖਾਈ ਦੇ ਇੱਕ ਸਾਈਡ ਤੇ ਖੜੇ ਆਂਗੇ। ਤੇ ਆਹ ਪ੍ਰੋਜੈਕਟ ਆ ਜੀ ਉਹ ਟਰਿੰਬਲ ਟਰੇਨ ਦਾ। ਤੁਸੀਂ ਤਾਰਾਂ ਦੇਖੋ ਕਿੰਨੇ ਮੋਟੀਆਂ ਤਾਰਾਂ ਨੇਗੀਆਂ, ਤਾਰਾਂ ਦੇਖੋ ਕਿੰਨੇ ਮੋਟੀਆਂ ਨੇ ਭਰਾਵੋ। ਵੀਡੀਓ ਬਣਾ ਸਕਦੇ, ਨਹੀਂ ਬਣਾ ਸਕਦੇ? ਵੀਡੀਓ ਬਣਾ ਸਕਦੇ, ਨਹੀਂ ਬਣਾ ਸਕਦੇ?
ਅਲਾਉ ਨਹੀਂ ਕਰਦੇ।
ਵੀਡੀਓ ਬਣਾ ਸਕਦੇ, ਨਹੀਂ ਬਣਾ ਸਕਦੇ? ਬਣਾ ਨਹੀਂ ਸਕਦੇ।